ਮਨ ਵੀ ਕਹਿੰਦੀ ਮਾੜਾ ਏਸੀ ਛੱਡ ਦੇ, ਕਿੱਧਰ ਮਗਰ ਗਰਮੀ ਆਉਂਦੀ ਆ। ਡੈਡੀ ਕਹਿੰਦਾ ਆਏ ਮਗਰ ਏਸੀ ਚੱਲੀ ਤੇ ਜਾਂਦਾ। ਲਓ ਵੀ ਮਿੱਤਰੋ, ਖਾੜਾ ਗਿਆ ਹੈਲ। ਬੇਬੇ ਬਾਪੂ ਦੀ ਹੋ ਗਈ ਲੜਾਈ ਤੇ ਬਾਪੂ ਦਾ ਮਾਰ ਕੇ ਛਾਲ ਮੂਹਰਲੀ ਸੀਟ ਤੇ ਬਹਿ ਗਿਆ। ਹੈਲੋ ਜੀ, ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ। ਤੇ ਅੱਜ ਦੀ ਚੜ੍ਹਾਈ ਤੁਹਾਨੂੰ ਆਹ ਸ਼ਾਨ ਸ਼ਾਨ ਸੁਣੋ ਪਹਿਲਾਂ ਇੱਧਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਵੇਂ ਸ਼ਾਨ ਸ਼ਾਨ ਕਰਦੀ ਫਿਰਦੀ ਅੱਜ ਸਵੇਰੇ ਹੀ?
ਆਈ ਆ।
ਅੱਜ ਮੇਰੇ ਵੀ ਟੀ-ਸ਼ਰਟ ਚੇਂਜ ਕਰਾਤੀ, ਕਹਿੰਦੀ ਨਹੀਂ ਤੂੰ ਵਾਈਟ ਪਾ ਜਾ ਕੇ ਚੇਂਜ ਕਰਵਾ।
ਸੋ ਅੱਜ ਅਸੀਂ ਸਾਰੇ ਵਾਈਟ ਵਾਈਟ ਬਣੇ ਹੋਏ ਸੀਗੇ। ਮੈਂ ਜਸਲੀਆ ਤੁਸੀਂ ਵੀ ਤੇ ਮੰਮੀ ਦੇ ਕੋਲ ਵਾਈਟ ਮੰਮੀ ਨੇ ਪਾਇਆ ਨਹੀਂ, ਮੰਮੀ ਉਹ ਇੱਕ ਦਿਨ ਪਹਿਲਾਂ ਪਾ ਗਏ, ਨਹੀਂ ਅੱਜ ਵਾਈਟ ਪਾ ਲੈਂਦੇ।
ਅੱਜ ਸਾਰੀ ਫੈਮਿਲੀ ਨੂੰ ਮਿਲਾਉਣੇ ਆ ਤੁਹਾਨੂੰ, ਬਾਪੂ, ਬੇਬੇ, ਛੋਟੀ ਸਾਲੀ ਐਸ਼। ਹੂੰ ਤੁਹਾਨੂੰ ਪਤਾ ਕਿ ਜਦੋਂ ਫਿਰ ਥਾਣ ਤੇ ਸੌਦਾ ਮਾਰਿਆ ਹੁੰਦਾ, ਇਕੱਠਾ ਹੀ ਲਿਆਉਂਦੀਆਂ ਥਾਣ ਚੱਕ ਕੇ।
ਚਲੋ। ਨਹੀਂ ਨਹੀਂ, ਥਾਂ ਤੇ ਨਹੀਂ ਸੌਦਾ।
ਹੈ ਠੀਕ ਆ। ਜਿਹੜੇ ਪਹਿਲਾਂ ਵਾਲੇ ਜਦੋਂ ਭੈਣ ਦੀ ਪੰਜੀਰੀ ਲੈ ਗਏ ਸੀ, ਉਹ ਸਾਰਿਆਂ ਨੇ ਇੱਕੋ ਜਿਹੇ ਸੂਟ ਪਾਏ ਸੀ। ਕਿਸੇ ਨੇ ਕਮੈਂਟ ਕੀਤਾ ਬਈ ਥਾਣ ਦੇ ਸੌਦਾ ਮਾਰਿਆ।
ਉਹ ਤਾਂ ਥਾਂ ਤੇ ਹੀ ਮਾਰਿਆ ਸੀਗਾ।
ਠੀਕ ਆ।
ਹਾਂ, ਦੋ ਤਿੰਨ ਥਾਨਾਂ ਤੇ ਸੌਦਾ ਮਾਰਿਆ ਸੀਗਾ।
ਤੇ ਜਿਹੜਾ ਅੱਜ ਵਾਲਾ vlog ਹੈ, ਇਹ ਕਰਦੇ ਆ ਸਟਾਰਟ ਜੀ। ਤੇ ਛੋਟੀ ਭੈਣ ਨੂੰ ਮਿਲਣ ਚੱਲੇ ਆ ਹੁਣ। ਉਹਨਾਂ ਨੇ ਇੱਕ ਦੋ ਦਿਨਾਂ ਤੇ ਉਹਨਾਂ ਨੇ ਵਾਪਸ ਇੰਗਲੈਂਡ ਵਾਪਸ ਜਾਣਾ ਬਾਹਰ, ਤੇ ਫਿਰ ਸਾਲ ਬਾਅਦ ਫੇਰ ਆਉਣਗੇ। ਸਾਲ ਬਾਅਦ ਆਉਂਦੇ ਹੁੰਦੇ ਆ ਉਹ। ਉਧਰ ਘਰੇ ਮਿਸਤਰੀ ਲੱਗੇ ਹੋਏ ਆ, ਉਧਰ ਉਧਰ ਵੀ ਜਾਣਾ ਜ਼ਰੂਰੀ। ਕੱਲ ਜਾਣਾ ਕਿ ਪਰਸੋਂ ਜਾਣਾ ਉਹਨਾਂ ਨੇ?
ਪਰਸੋਂ ਉਹਨਾਂ ਨੇ ਮਾਰਨਿੰਗ ਚਲੇ ਜਾਣਾ, ਕੱਲ ਦਾ ਦਿਨ ਹੀ ਉਹਨਾਂ ਕੋਲ।
ਪਰਸੋਂ ਉਹਨਾਂ ਨੇ ਜਲਦੀ ਉੱਠ ਜਾਣਾ। ਤੇ ਆਪਾਂ ਘੰਟਾ ਕੁ ਜਾਈਏ ਕਿਰਾ ਮਿਲਾਈਏ ਉਹਨਾਂ ਨੂੰ, ਤੇ ਘਰੇ ਕੰਮ ਵੀ ਚੱਲੀ ਜਾਂਦਾ। ਤੇ ਇਧਰ ਵੇਖੋ ਨਵਾਂ ਸੂਟ ਅੱਜ ਫੇਰ ਆ।
ਆਈ ਆ, ਨਵੇਂ ਪਾ ਪਾ ਕੇ ਜਾਣੇ ਆ।
ਜਿੰਨੇ ਵਾਰੀ ਜਾਣਾ ਨਾ ਤੇ ਨਵਾਂ ਹੀ ਪਾਉਣਾ, ਆ ਵੀ ਨਵਾਂ ਹੀ ਆ। ਹੂੰ ਇਹ ਕਾਟਨ ਦਾ ਸੂਟ ਆ।
ਹਾਂਜੀ।
ਠੀਕ ਆ। ਤੇ ਐਸ਼ ਵੀ ਅੱਜ ਘੈਂਟ ਬਣੀ ਫਿਰਦੀ ਪੂਰੀ, ਉਹਨੂੰ ਵੀ ਚਾਅ ਵਾ। ਤੇ ਛੋਟੀ ਸਾਲੀ ਤੇ ਉਹ ਵੀ ਨਾਲ ਚੱਲੀ।
ਉਹਨੂੰ ਚਾਵਾ, ਉਹ ਪਤਾ ਪਹਿਲੇ ਗਈ, ਮੰਮੀ ਮੈਨੂੰ ਪਹਿਲਾਂ ਕੌਫੀ ਬਣਾ ਕੇ ਦੇ ਜੋ, ਉਹਨਾਂ ਦੀ ਨਹੀਂ ਸਵਾਦ ਹੁੰਦੀ ਕਹਿੰਦੀ।
ਕਿਉਂ ਉਹਨਾਂ ਦੀ ਕਦੇ ਨੀ ਸਵਾਦ ਹੁੰਦੀ? ਹੂੰ ਉਹਨੂੰ ਫਿਰ ਉਹਨੂੰ ਫਿਰ ਉਹ ਚਾਹ ਬਣ ਜਾਂਦੀ ਨਾ।
ਪਤਾ ਨਹੀਂ, ਉਹ ਚਾਹ ਬਣਾਉਂਦੇ ਆ, ਆਪਾਂ ਕੌਫੀ ਪੀਂਦੇ ਆ।
ਹਾਂ, ਇਹ ਐਸ਼ ਕੌਫੀ ਪੀਂਦੀ ਆ।
ਉਹ ਕਹਿੰਦੇ ਮੈਨੂੰ ਪਹਿਲਾਂ ਕੌਫੀ ਬਣਾ ਕੇ ਦਿਓ। ਮੈਂ ਉਹੀ ਕਹਿਣ ਆਈ ਸੀ, ਮੈਂ ਪਹਿਲਾਂ ਕੌਫੀ ਬਣਾ ਦਾਂ, ਫਿਰ ਆਪਾਂ ਲੇਟ ਹੋ ਜਾਣਾ। ਤੁਸੀਂ ਪੀਣੀ ਆ ਤਾਂ ਦੱਸ ਦਿਓ, ਮੈਂ ਤੁਹਾਡੀ ਵੀ ਬਣਾ ਦੇਣੀ।
ਹੂੰ ਮੈਂ ਵੀ ਪੀਣੀ ਆ, ਮੈਨੂੰ ਵੀ ਬਣਾ ਥੋੜੀ ਜਿਹੀ। ਆਪਾਂ ਨਿਕ ਅੱਜ ਨਿਕਲਣਾ, ਅੱਜ ਰਿਕਾਰਡ ਇਤਿਹਾਸ ਰਚਨਾ ਅਸੀਂ।
ਚਲੋ ਆਪਾਂ ਥੋੜੀ ਥੋੜੀ ਪੀ ਕੇ ਚੱਲ।
ਅੱਜ ਦਸ ਵਜੇ ਨੂੰ ਘਰੋਂ ਨਿਕਲਣਾ ਤੇ ਪੰਦਰਾਂ ਮਿੰਟ ਰਹਿ ਗਏ, ਪੰਦਰਾਂ ਮਿੰਟ ਨੂੰ ਨਿਕਲਦਾ। ਮੰਮੀ ਨੂੰ ਮਿਲਾਉਣੇ ਆ ਤੁਹਾਨੂੰ, ਤੇ ਐਸ਼ ਨੂੰ ਮਿਲਾਉਣੇ ਆ, ਬਾਪੂ ਨੂੰ ਮਿਲਾਉਣੇ ਆ, ਤੁਹਾਨੂੰ ਸਾਰੀ ਫੈਮਿਲੀ ਨੂੰ ਮਿਲਾਉਣੇ ਆ। ਤੇ ਉੱਪਰ ਵੀ ਜਾ ਕੇ ਆਉਣੇ ਮਿਸਤਰੀਆਂ ਕੋਲੇ ਆਪਾਂ।
ਮੰਮੀ ਵੀ ਤਿਆਰ ਆ। ਮੰਮੀ ਨੇ ਅੱਜ ਵਾਈਟ ਸੂਟ ਪਾਉਣਾ ਸੀ, ਮੰਮੀ ਅੱਜ ਦੂਜਾ ਪਾਉਣਾ।
ਪਹਿਲਾਂ ਤਾਂ ਐਸ਼ ਉਹਨਾਂ ਨੂੰ ਮਿਲਾਉਣਾ ਸਾਨੂੰ। ਐਸ਼ ਲਓ ਬਈ, ਐਸ਼ ਕਾਕਾ,
ਮੈਂ ਨਹੀਂ ਬੁਲਾਉਣਾ ਤੁਹਾਨੂੰ।
ਕੌਣ?
ਐਸ਼ ਓਏ, ਲੈ ਲੈ ਛੋਟੀ ਸਾਲੀ ਨੂੰ ਮਿਲੋ।
ਬੁਆ ਮੈਂ ਨਹੀਂ ਆ।
ਕਿਵੇਂ ਆ? ਹੈ ਹੂੰ ਵੇਖਿਆ ਸਾਰੇ ਘੈਂਟ ਬਣੇ ਫਿਰਦੇ ਆ।
ਵਧੀਆ।
ਇਹ ਸਾਰੇ ਨਿਖਰੇ ਫਿਰਦੇ ਆ ਹਨਾ।
ਹੂੰ
ਵਾਈਟ ਵਾਈਟ ਪਾਇਆ ਅੱਜ ਸਾਰਿਆਂ ਨੇ।
ਸਾਰਿਆਂ ਨੇ ਇੱਕੋ ਜਿਹਾ ਪਾਇਆ ਵਾਈਟ। ਇਹਨਾਂ ਦੋਨਾਂ ਨੇ ਤਾਂ, ਇਹ ਦੋਨਾਂ ਨੇ ਇੱਕੋ ਜਿਹਾ ਪਾਇਆ ਵੀ। ਹੂੰ ਹੂੰ ਮੂੜਾ ਜਿਹਾ ਬਹੁਤ ਪਿਆਰਾ ਬੇਬੀ ਆ। ਐਸ਼ ਨਹਾ ਲਿਆ ਸੀ ਫਿਰ ਸਵੀਮਿੰਗ ਪੂਲ 'ਚ ਤੂੰ?
ਮੈਂ ਤਾਂ ਨਹਾਇਆ ਨਹੀਂ।
ਕੱਲ ਤਾਂ ਨਹਾ ਲਿਆ ਸੀ ਨਾ। ਇਹ ਦੋਨੇ ਜਾਣੀਆਂ ਹੀ ਜਾਣਨ ਬਈ, ਸਾਰੀ ਦਿਹਾੜੀ ਉਹਦੇ 'ਚ ਹੀ ਬੈਠੀਆਂ ਰਹਿੰਦੀਆਂ। ਮੈਂ ਇਹਨੂੰ ਛੇੜਦਾ ਸੀਗਾ ਨੰਨੀ ਨੂੰ, ਛੋਟੀ ਨੂੰ, ਮੈਂ ਕਿਹਾ ਪਿਛਲੇ ਜਨਮ 'ਚ ਨਾ ਤੂੰ ਸਾਹਣ ਹੋਵੇਂਗੀ ਜਿਹੜੀ ਛੱਪੜ 'ਚ ਹੀ ਬੈਠੀ ਰਹਿੰਦੀ ਹੋਵੇਂਗੀ।
ਨਹੀਂ ਜੀ। ਹਮ।
ਤੂੰ ਸਾਹਣ ਹੋਏਗੀ ਪੱਕਾ,
ਨਾ ਮਾਰ ਦੇਣੇ ਤੁਹਾਡੇ।
ਤੂੰ ਪੱਕਾ ਨਾ ਸਾਹਣ ਹੋਏਗੀ, ਛੱਪੜ 'ਚ ਹੀ ਨਿਕਲਦੀ ਹੋਏਗੀ ਉਦੋਂ ਵੀ।
ਪਾਸੇ ਹੋ ਜਾ। ਨਾ ਨਾ।
ਸਾਡੀ ਸਾਈ ਜਿਹੜੀ ਐਂ ਨਿਕਲਦੀ ਹੈ ਬਸ, ਕੁੱਟ ਕਟੀਰਾ ਸਾਡੇ ਦੋਨਾਂ ਦਾ, ਐਂ ਲੜਾਈ ਸਾਡੀ ਰੋਜ਼ ਹੀ ਹੁੰਦੀ ਆ। ਕਿੱਦੇ ਜਾਣਾ ਹੁਣ ਫਿਰ ਪਿੰਡ ਨੂੰ ਤੂੰ?
ਕੋਈ ਨਾ, ਕੱਲ ਹੋ ਚੱਲ ਜਾਣਾ ਮੈਂ।
ਤੈਨੂੰ ਕੱਲ ਨੂੰ ਮੈਂ ਹਨੇਰੇ ਵਾਲਾ ਟੈਂਪੂ ਚੜਾਉਣਾ ਚਾਰ ਵਜੇ ਵਾਲਾ।
ਕੋਈ ਨਾ, ਚੜਾ ਦੇ, ਮੈਂ ਚੱਲ ਜੂੰਗੀ, ਕੋਈ ਨਾ।
ਹਾਂ, ਤੂੰ ਲੜਦੀ ਆ ਨਾ ਮੇਰੇ ਨਾਲ, ਮੈਂ ਤੈਨੂੰ ਚੜਾਇਆ ਉਹਨਾਂ ਤੇ।
ਮੈਂ ਤਾਂ ਲੜੂੰਗੀ।
ਹਾਂ, ਕਿਵੇਂ ਆ? ਆ ਵੇਖ ਸਾਡਾ ਜਿਹੜਾ ਜਮਾਂ ਨਹੀਂ ਹੈਲਪ ਕਰਦਾ ਪੁੱਤ ਮੇਰਾ। ਚੱਲ ਨਾ, ਚੱਲ ਇੱਕ ਮੂੰਹ ਤੇ ਕਰਦੀ ਸੱਚ।
ਅੱਛਾ ਜੀ, ਹੈਲਪ ਨਹੀਂ ਕਰਦਾ।
ਹੂੰ ਕਰਦੇ ਇੱਕ ਮੂੰਹ। ਓਏ ਹੋਏ, ਹੌਲੀ ਬਹੁਤ ਹੌਲੀ ਆ
ਐਸ ਦੀ ਪਿੱਕੀ ਖਰਾਬ ਕਰਤੀ।
ਮੇਰੇ ਤੇ ਲਾਤੀ। ਹੂੰ ਠੀਕ ਆ, ਬੇਬੇ ਬਾਪੂ ਨੂੰ ਬੁਲਾਉਣੀਏ, ਚਲੋ ਉਹਨਾਂ ਨੂੰ ਹੀ ਮਿਲ ਲਈਏ ਆਪਾਂ।
ਨਹੀਂ।
ਕੱਲ ਪੱਥਰ ਸਿਲੈਕਟ ਕਰਿਆ ਹੁੰਦਾ ਸੀ ਆਪਾਂ, ਅੱਜ ਆਪਣਾ ਪੱਥਰ ਵੀ ਆ ਜਾਣਾ। ਠੀਕ ਆ, ਹੁਣ ਕੌਫੀ ਬਣਨ ਲੱਗੀ ਆ, ਕੌਫੀ ਪੀ ਕੇ ਜਾਣੀ ਐ ਇਸਨੇ।
ਨੰਨੂ ਮੁੰਨੂ ਦੀ ਡਿਮਾਂਡ ਆ, ਮੈਂ ਕਾਫੀ ਪੀ ਕੇ ਹੀ ਜਾਣੀ ਆ। ਉਹਨਾਂ ਦੀ ਨਹੀਂ ਸਵਾਦ ਹੁੰਦੀ, ਆਈ ਨਹੀਂ ਕਹਿੰਦੀ ਉਹਨਾਂ ਦੀ ਚਾਹ ਹੁੰਦੀ ਆ।
ਹੂੰ ਹੂੰ ਇਹਨੂੰ ਬਾਈ ਨੂੰ ਛੋਟੀ, ਇਹਨੂੰ ਪਤਾ ਨਹੀਂ ਵੀ ਉਹ ਚਾਹ ਤੇ ਕੌਫੀ ਫਰਕ ਹੁੰਦਾ ਨਾ। ਹੂੰ। ਚਾਹ ਪੀਣ ਨਾਲ ਆਪਣੇ ਘਰੇ ਕਿਹੜੀ ਬੇਬੇ ਹੀ ਆਪਣੀ। ਚਲੋ ਆਪਾਂ ਨਾ ਤੁਹਾਨੂੰ ਹੁਣ ਮਿਸਤਰੀਆਂ ਨਾਲ ਮਿਲਾਉਣੇ ਉੱਤੇ ਕੋਠੇ ਦੇ ਉੱਪਰ, ਤੁਹਾਨੂੰ ਦਿਖਾਉਣੇ ਆ ਕਿੰਨਾ ਕੰਮ ਹੋ ਗਿਆ। ਤੇ ਅੱਧਾ ਕੁ ਪਲਾਸਟਰ ਹੋ ਗਿਆ, ਅੱਧਾ ਕੁ ਆਪਣਾ ਰਹਿ ਗਿਆ। ਆ ਜਾਓ। ਉੱਪਰ ਫਰਸ਼ ਲੱਗ ਗਈ ਆ, ਬਾਹਰੋਂ ਵੀ ਕੰਧ ਹੋ ਗਈ ਪਲਾਸਟਰ, ਤੇ ਆਹ ਥੋੜਾ ਟੋਟਾ ਰਹਿ ਗਿਆ। ਅੱਜ ਨਿਬੜ ਜੂ ਕੰਮ ਮਿਸਤਰੀਆਂ ਦਾ ਸਾਰਾ। ਮਿਸਤਰੀ ਪੀ ਜਾਂਦੇ ਚਾਹ, ਉਹ ਬਾਈ ਕਰ ਲੋ ਕੁਝ, ਸਾਰੀ ਜਿਹੜੀ ਚਾਹ ਹੀ ਪੀ ਜਾਣੀ ਆ। ਡੌਨ ਵੀ ਲੱਗਾ ਹੋਇਆ ਅੱਜ ਨਾਲ, ਥੱਲੇ ਰੂੜੀ ਰਾੜੀ ਪੈ ਗਈ ਆ, ਤੇ ਇਹਨੂੰ ਬਾਅਦ 'ਚ ਫਿਰ ਆਪਾਂ ਥੱਲੇ ਲੱਗੂਗੀ ਟਾਈਲਾਂ ਵਗੈਰਾ ਲਾਵਾਂਗੇ ਇਹਦੇ ਥੱਲੇ, ਡਾਊਨ ਸੀਲਿੰਗ ਹੋਣੀ ਆ। ਕੰਮ ਕਾਫੀ ਨੇ ਹਲੇ ਤਾਂ ਕੁਝ ਵੀ ਨਹੀਂ ਹੈਗਾ, ਸੇਰ 'ਚ ਪੂਣੀ ਵੀ ਨਹੀਂ ਕੱਤੀ। ਸੋ ਪਲਾਸਟਰ ਵਾਲਾ ਕੰਮ ਜਦੋਂ ਹੋ ਗਿਆ ਉਦੋਂ ਬਾਅਦ 'ਚ ਹੀ ਸਾਰੇ ਕੰਮ ਹੋਣੇ ਆ। ਸੋ ਮਿਸਤਰੀ ਅੱਜ ਸ਼ਾਮ ਤੱਕ ਨਿਬੇੜ ਦੂ ਲੱਗਦਾ ਸਾਰਾ। ਹਾਂਜੀ, ਹੁਣ ਮੰਮੀ ਨੂੰ ਬੁਲਾਉਣੇ ਤੇ ਐਸ਼ ਦਾ ਫਿਰ ਖੜਿਆ ਝੋਲਾ ਨਿੱਕਾ ਜਿਹਾ ਨੂੰ ਹੁੰਦਾ ਕਿ ਮੈਂ ਵੀ ਸਮਾਨ ਰੱਖਾਂ, ਸਮਾਨ ਵੇ ਜ਼ਿਆਦਾ ਉਹ ਬਾਅਦ ਚ ਰੱਖਦੇ ਆ। ਤੇ ਤੁਹਾਨੂੰ ਬੇਬੇ ਨੂੰ ਬੁਲਾਉਣੇ ਆ, ਨਾਲੇ ਕਰ ਦਈਏ ਗੱਡੀ ਸਟਾਰਟ ਆਪਾਂ, ਥੋੜੀ ਠੰਡੀ ਹੋ ਜਾਊਗੀ। ਜਲਦੀ ਕਰਦੇ ਕਰਦੇ ਸਾਢੇ ਦਸ ਹੋ ਗਏ ਇੱਥੇ ਹੀ ਆਪਾਂ ਨੂੰ। ਦਸ ਵਜੇ ਕਹਿੰਦੇ ਅੱਜ ਨਿਕਲਣਾ, ਰਿਕਾਰਡ ਕਾਇਮ ਕਰਨਾ ਸੀਗਾ, ਸਾਢੇ ਦਸ ਹੋ ਗਏ ਆ। ਹੂੰ
ਅਲ ਫੜਾ।
ਉਹਨੂੰ ਵੱਡੀ ਨੂੰ ਫੜਾ, ਫੜੀ ਫੜੀ ਕਰਾਂ ਐਸੀ ਵੜ ਲਾ।
ਫੜਾ ਫੜਾ ਫੜਾ।
ਲੈ ਬੇਬੇ ਬਾਪੂ ਨੂੰ ਮਿਲੋ, ਜੋੜੀ ਆਉਂਦੀ ਇੱਧਰ ਤੁਰੀ, ਵੇਖ ਉਧਰ ਖਾਲਸਾ ਜੀ ਆਉਂਦੇ ਸਾਡੇ। ਹੂੰ ਆ ਜਾ ਬਾਪੂ।
ਹਾਂ, ਬਾਪੂ ਤਾਂ ਸੱਤ ਵਜੇ ਦੇ ਲੱਗਾ ਛੇਤੀ ਤੁਰਦੇ ਨਹੀਂ, ਤੁਰਦੇ ਨਹੀਂ।
ਬਾਪੂ ਨੇ ਤਾਂ ਬਾਪੂ ਨੇ ਤਾਂ ਬਾਪੂ ਨੇ ਤਾਂ ਇੰਨੇ ਕਹਿਣਾ ਊਂ ਊਂ ਹੂੰ। ਕਿਵੇਂ ਆ?
ਠੀਕ ਹੈ, ਵਧੀਆ ਪੂਰਾ।
ਹੱਟਾਂ ਬਣ ਗਈ ਨਾ ਗੱਲ ਬਾਪੂ ਆਉਣ ਤੇ ਛੱਕ ਕੇ।
ਅੱਜ ਹੈਪੀ ਫਾਦਰ ਡੇ ਆ।
ਹਾਂ, ਅੱਜ ਬਾਪੂ ਹੈਪੀ ਫਾਦਰ ਡੇ ਬਈ ਅੱਜ, ਸਹੀ ਗੱਲ ਆ, ਅੱਜ ਬਾਪੂਆਂ ਦਾ ਦਿਨ ਅੱਜ।
ਹਾਂ
ਠੀਕ ਆ। ਲੈ ਕਿਵੇਂ ਬੇਬੇ?
ਠੀਕ।
ਬੇਬੇ ਵਾਹਵਾ ਦਿਨਾਂ ਬਾਅਦ ਆਈ vlog ਦੇ ਵਿੱਚ, ਥੋੜੇ ਬਿਜ਼ੀ ਹੋਏ ਫਿਰਦੇ ਆ।
ਨਹੀਂ,
ਸਹੀ ਆ।
ਨਿੱਕੇ ਮੋਟੇ ਤਾਂ ਆਉਂਦੇ ਹੀ ਰਹਿੰਦੇ ਆ।
ਉਹ ਹਰ ਵਾਰੀ ਕਹੀਦਾ ਕਿ ਆਹ ਕੰਮ ਕਰਕੇ ਬਸ ਹੁਣ ਕੋਈ ਵਿਹਲੇ ਆ, ਪਰ ਉਹ ਫੇਰ ਹੋਰ ਨਾ ਹੋਰ ਫੇਰ ਛੇੜਾ ਛੇੜ ਦੇਈਦਾ।
ਨਹੀਂ ਨਹੀਂ ਹੈ, ਜਿਉਂਦਿਆਂ ਦੇ ਧੰਦੇ ਥੋੜੀ ਮੁੱਕਦੇ ਹੁੰਦੇ।
ਹੂੰ, ਸਹੀ ਆ।
ਹੂੰ।
ਵਾਹ ਸ਼ੋਰੂਮ ਬਣਾ ਦੇਣਾ ਉਦੋਂ ਫਿਰ ਸਾਰੀ ਵੀਡੀਓ ਜਿੰਨੀ ਸ਼ੂਟ ਕਰਨੀ ਆਪਾਂ ਉੱਥੇ ਸ਼ੂਟ ਕਰਿਆ ਕਰਾਂਗੇ, ਸੂਟਾਂ ਵਾਲੇ vlog. ਉਧਰ ਦੇਖ ਲਾ। ਹਾਂ, ਤੂੰ ਰਹਿ ਗਈ। ਆਹ ਕਿਹੜੀ ਸਾਈਡ ਤੇ ਡੱਬਾ ਰੱਖੀ ਹੋਣੀ ਹੈ?
ਇਹ ਵਿੱਚ ਹਜੇ ਕਿ
ਇਹ ਰਹਿ ਗਿਆ ਇਹ।
ਨਹੀਂ, ਐਸ਼ ਦਾ ਸੂਟ ਲੈ ਕੇ ਆਈ ਹਾਂ, ਮੈਨੂੰ ਪਤਾ ਨਹੀਂ ਹੁੰਦਾ ਬੱਚੇ ਦਾ ਗੰਦਾ ਕਰ।
ਹੂੰ, ਮੁੜ ਤਾਂ ਘੰਟੇ ਚ ਉਹਨਾਂ ਘੰਟੇ ਚ ਹੀ ਗੰਦਾ ਕਰ ਲੂਗੀ ਇਹ।
ਹੂੰ ਘੰਟੇ ਤੱਕ ਮੁੜੀ ਖੜਾ।
ਹੂੰ,
ਖੋਲ ਬਾਹਰ ਬਾਪੂ।
ਆ ਬੇਬੇ ਚੱਲੀ ਨਾ ਕੁੜੀ ਕੋਲੇ, ਇਹ ਉੱਠਦੀ ਨਹੀਂ, ਜੀ ਨਹੀਂ ਕਰਦਾ ਹੁੰਦਾ ਸਾਡੀ।
ਲੈ ਦੱਸ।
ਇੱਕ ਚੀਜ਼ ਆ, ਬੇਬੇ ਸਾਡੀ ਜਦੋਂ ਵੀ ਜਾਣਾ ਹੁੰਦਾ ਨਾ, ਜਦੋਂ ਵੀ ਭੈਣਾਂ ਆਉਂਦੀਆਂ ਨੇ, ਬੇਬੇ ਵਿਚਾਰੀ ਭਾਵੁਕ ਹੋ ਜਾਂਦੀ ਹਰ ਵਾਰੀ। ਜਦੋਂ ਉਹਨਾਂ ਨੂੰ ਤੋਰਨਾ ਹੁੰਦਾ ਨਾ ਬੇਬੇ ਨੇ, ਚਾਹੇ ਉਹ ਮਿਲਣ ਹੀ ਆਈਆਂ, ਬੇਬੇ ਸਾਡੀ ਨਾਲ ਹੀ।
ਹੂੰ
ਮੈਂ ਪਹਿਲਾਂ ਬੇਬੇ ਵਾਲੀ ਵੇਹਣਾ, ਮੈਂ ਬੇਬੇ ਹੁਣ ਰੋਣ ਵਾਲੀ ਹੋਈ ਹੈ ਸਾਡੀ।
ਲੈ
ਠੀਕ ਆ, ਚੱਲੀਏ ਫਿਰ।
ਚਲੋ ਖੋਲੋ ਬਾਹਰ।
ਬੇਬੇ ਚਲਾਈ ਗੱਡੀ ਆ ਆਪ
ਹੂੰ
ਚਲੋ।
ਹੈਂ? ਤੁਸੀਂ ਬੈਠੋ ਬੇ। ਬਾਪੂ ਤੂੰ ਚਲਾਈ ਬੈਨੇ ਮਗਰ ਅੱਜ।
ਅੱਜ ਬਾਪੂ ਚਲਾਓ।
ਬਾਪੂ ਗੱਡੀ ਨਹੀਂ ਚਲਾਉਂਦਾ, ਕਹੂਗਾ ਮੈਨੂੰ ਇਹਦਾ ਹਿਸਾਬ ਨਹੀਂ ਹੈਗਾ। ਗੱਡੀ ਤਾਂ ਗੱਡੀ ਕੋਈ ਆ, ਉਹੀ ਕਲੱਚ ਆ, ਉਹੀ ਬ੍ਰੇਕ ਆ, ਦੂਜੀ ਗੱਡੀਆਂ ਸਾਰੀਆਂ ਚਲਾ ਲੈਂਦਾ ਤੇ ਇਹ ਗੱਡੀ ਤੇ ਡਰਦਾ, ਕਹੂਗਾ ਮੈਥੋਂ ਇਹਦੇ ਫੰਕਸ਼ਨ ਨਹੀਂ ਪਤਾ ਲੱਗਦੇ।
ਹੂੰ।
ਪੁਸ਼ ਬਟਨ ਸਟਾਰਟ ਹੈ ਨਾ, ਉਹ ਥੋੜ੍ਹੇ ਜਿਹਾ ਚੀਜ਼ ਤਾਂ ਉਹੀ ਹੋ ਜਾਂਦੀ ਆ, ਪਰ ਪੁਰਾਣੇ ਬੰਦੇ ਡਰਦੇ ਆ ਇਹ ਚੀਜ਼ ਚਲਾਉਣ ਤੋਂ। ਲੈ ਫਿਰ ਗੱਡੀ ਕਰਦੀ ਆ ਸਟਾਰਟ, ਹੂੰ, ਫਿਰ ਆਪਾਂ ਚੱਲਦੇ ਆਂ। ਲਓ ਇੱਕ ਝਾਤੀ ਮਾਰੋ ਆਪਣੇ ਘਰ ਤੇ, ਛੋਟਾ ਜਿਹਾ ਘਰ ਆ ਆਪਣਾ, ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਦਾ ਹਨਾ। ਨਿੱਕਾ ਜਿਹਾ ਘਰ ਆ ਆਪਣਾ, ਜਿਹਨੂੰ ਆਪਾਂ ਹਮੇਸ਼ਾ ਸਵਾਰ ਕੇ ਰੱਖਦੇ ਹਾਂ, ਸਜਾ ਕੇ ਰੱਖਦੇ ਹਾਂ। ਨਿੱਕਾ ਨਿੱਕਾ ਇਹਦੇ ਵਿੱਚ ਕੁਛ ਨਾ ਕੁਛ ਕਰਦੇ ਰਹੀਦਾ ਹਨਾ। ਤੇ ਹੁਣ ਆਪਾਂ ਲੱਗੇ ਆ ਨਿਕਲਣ, ਹੁਣ ਆਪਾਂ ਜਾਣਾ ਪਿੰਡ ਬੀੜ ਰਾਊਕੇ ਤੇ ਭੈਣ ਨੂੰ ਮਿਲਣ, ਠੀਕ ਆ। ਤੇ ਸਾਰੇ ਜਣੇ ਕਰਦੇ ਆ vlog ਕੰਟੀਨਿਊ, ਆ ਜਾਓ ਫਿਰ ਸਾਰੇ ਜਣੇ। ਲਓ ਵੀ ਮਿੱਤਰੋ, ਖਾੜਾ ਗਿਆ ਹਿੱਲ। ਬੇਬੇ ਬਾਪੂ ਦੀ ਹੋ ਗਈ ਲੜਾਈ ਤੇ ਬਾਪੂ ਦਾ ਮਾਰ ਕੇ ਛਾਲ ਮੂਹਰਲੀ ਸੀਟ ਤੇ ਬਹਿ ਗਿਆ ਤੇ ਬਾਪੂ ਮੈਦਾਨ ਛੱਡ ਗਿਆ। ਹਾਂ। ਮਨਪ੍ਰੀਤ ਮਨਪ੍ਰੀਤ ਕਹਿੰਦੀ ਮਾੜਾ ਏਸੀ ਛੱਡ ਦੇ ਕਿੱਧਰ, ਮਗਰ ਗਰਮੀ ਆਉਂਦੀ ਆ। ਡੈਡੀ ਕਹਿੰਦਾ ਆਏ ਮਗਰ ਏਸੀ ਚੱਲੀ ਤੇ ਜਾਂਦਾ। ਬੇਬੇ ਗੱਲ ਹੋਈ ਬੇਟੀ ਸਾਡੀ।
ਚਲ ਮੈਂ ਤਾਂ ਇਸ ਹੋਈ ਆ ਤੇ ਇਹ ਤਾਂ ਭੱਠੀ ਆ ਨਾ।
ਹਾਂ, ਸਹੀ ਗੱਲ ਹੈ, ਇੱਥੇ ਰੱਖ ਕੰਮ ਬਾ, ਤੂੰ ਲੜੀ ਜਾਇਆ ਕਰ।
ਇਹ ਤਾਂ ਭਾਠੀ ਆ, ਇਹ ਤਾਂ ਭਾਠਾ। ਇਹਨੂੰ ਤਾਂ ਸਿੱਧੀ ਗੱਲ ਪੁੱਛ ਲੈ, ਉੱਥੇ ਲੱਤਾਂ ਕਰ ਲੀਆਂ ਬੈੱਡ ਵਾਲੀ ਨੂੰ, ਉਹਨੂੰ ਕਰ ਲਈ ਘਕਾ ਲੀਆਂ, ਉਹਨੂੰ ਘਕਾ ਲੀਆਂ, ਮੈਨੂੰ ਤੇਲ ਦੇ ਦਿਓ, ਮੈਨੂੰ ਫਲਾਨੀ ਚੀਜ਼ ਦੇ ਦਿਓ।
ਬਾਬੇ ਬੇ ਤੂੰ
ਤੁਰਦੇ ਨਹੀਂ ਛੇਤੀ ਬਾਹਰ, ਬਾਹਰ ਨਹੀਂ ਦੇਖਣਾ ਵੀ ਕੋਈ ਜ਼ਿੰਮੇਵਾਰੀਆਂ ਵੀ ਪੂਰੀਆਂ ਘਰੋਂ ਕਰਕੇ ਤੁਰਨ।
ਬਾਬੇ ਵੀ ਤੂੰ ਲੜੀ ਜਾਇਆ ਕਰ, ਇਹਨੇ ਬਾਪੂ ਦਾ ਦਿਮਾਗ ਸੈੱਟ ਰਹੂਗਾ।
ਹਾਂ
ਸਹੀ ਗੱਲ ਆ। ਮੈਨੂੰ ਨਿੱਕੇ ਹੁੰਦੇ ਨੂੰ ਐਂ ਲੱਗਦਾ ਹੁੰਦਾ ਸੀਗਾ ਕਿ ਬਾਪੂ ਲੜਦਾ ਬੇਬੇ ਨਾਲ, ਇਹ ਹੁਣ ਪਤਾ ਲੱਗਦਾ ਕਿ ਬਾਪੂ ਨਹੀਂ ਲੜਦਾ, ਬੇਬੇ ਹੀ ਲੜਦੀ ਆ।
ਨਾ, ਬਾਪੂ ਬਾਪੂ ਤਾਂ ਇੰਨਾ ਕੁਕੜੀ ਜੀ ਦਾ ਹਿਸਾਬ ਕੋਈ ਨਹੀਂ।
ਲੈ ਵੀ ਹੁਣ ਤੁਸੀਂ ਦੇਖੋ, ਹੁਣ ਮਿੰਟ ਹੋ ਗਿਆ ਇੱਕ ਵੀਡੀਓ ਚੱਲਦੀ ਨੂੰ ਤੇ ਬਾਪੂ ਬੋਲਿਆ ਸਾਡਾ।
ਹਾਂ, ਬਾਪੂ ਨਹੀਂ ਲੜਦਾ।
ਬਾਪੂ ਦੀ ਆਵਾਜ਼ ਸੁਣੀ
ਬਾਪੂ ਦੀ ਇੱਥੇ ਨਹੀਂ ਨਾ ਮੂਹਰੇ ਜਾ ਬਾਹਰ ਨਿਕਲਦੀ, ਊਂ ਪਾਸੇ ਕੱਢਦਾ ਹੈ ਆਵਾਜ਼।
ਲੈ? ਠੀਕ ਆ, ਚੱਲ ਫਿਰ ਉਹੀ ਹੈ ਜਿਹੜਾ ਬੰਦਾ ਮੌਕੇ ਤੇ ਜੋ ਮੌਕਾ ਸਾਂਭ ਗਿਆ ਹੈਨਾ। ਇਹ ਆ ਨਾ, ਪੁਲਿਸ ਵੀ ਉਸੇ ਬੰਦੇ ਨੂੰ ਫੜਦੀ ਜਿਹੜਾ ਮੌਕੇ ਤੇ ਮਿਲ ਜੇ। ਇਹ ਮੌਕੇ ਤੇ ਬੰਦਾ ਜਿਹੜਾ ਦੋਸ਼ੀ ਪਾਇਆ ਗਿਆ ਉਹੀ ਦੋਸ਼ੀ ਮੰਨਿਆ ਜਾਂਦਾ। ਤੇ ਬਾਪੂ ਸਾਡਾ ਅੰਦਰ ਦੋਸ਼ ਆ ਬਈ, ਸਹੀ ਹੈ ਨਾ?
ਨਿਰਦੋਸ਼ ਹੈ। ਇਹੋ ਜਿਹੇ ਹੋਰ ਨਿਰਦੋਸ਼ ਹੋਣ ਤਾਂ ਫਿਰ ਬਸ।
ਐਂ ਕਰਦੇ ਆ ਬਾਪੂ, ਇਹਨੂੰ ਗੰਨੇ ਗੁੰਨੇ ਦਾ ਜੂਸ ਪਿਆ ਕੇ ਵੇਖੀ ਕਿਹਦਾ ਟਿਕ ਜੇ ਕੰਮ।
ਹਾਂ,
ਇਹ ਨਹੀਂ ਦੱਬਦੀ ਹੈ,
ਹਾਂ, ਫਿਰ
ਪਤਾ ਨਹੀਂ ਬੇਬੇ ਭੂਣ ਖਾਂਦੀ ਰਹੀ ਨਿੱਕੀ ਹੁੰਦੀ
ਇਹ
ਵਾਲੀ ਗੱਲ ਹੋ ਗਈ।
ਹੈ।
ਨੰਦਰਾ ਦਾ ਲਾਲ ਜਾਂਦਾ, ਇਹ ਨਹੀਂ ਰੋਕਦੀ।
ਗਾੜੀ।
ਇਹ ਕਹਿੰਦਾ ਲਾਲ ਜਾਂਦਾ, ਨਹੀਂ ਰੋਕਦੀ।
ਬਾਪੂ ਆਏ ਨਾ ਬਾਪੂ,
ਨਹੀਂ ਉਦੋਂ ਤਾਂ ਮੇਰਾ ਵੀਹ ਸਾਲ ਇਹਨਾਂ ਨੇ ਨਹੀਂ ਖਹਿੜਾ ਛੱਡਿਆ, ਵੀ ਹੁਣ ਤਾਂ ਛੱਡ ਦੇਣ, ਹੁਣ ਕਿਉਂ ਮੇਰੇ ਮਗਰ ਪੇਸ਼ ਪਏ ਹੋਏ ਆ?
ਕੰਮ ਵੱਧ ਗਿਆ, ਗੱਡੀ ਸਿੱਧੀ ਥਾਣੇ ਲੈ ਚੱਲੋ। ਮਾਨੀ ਮਾਨੀ ਮਾਮੂ ਆ ਗਿਆ ਹੈ। ਮਾਮੂ ਓਏ ਮਾਨੀ ਹੈ, ਮਾਨੀ ਚੱਲਿਆ ਬਾਹਰ ਛੱਡਣ ਹੈ। ਮਨ ਮਾਨੀ ਹੁਣ ਸਾਲ ਨੂੰ ਆਊਗਾ। ਤੇ ਮਾਨੀ
ਮਾਨਤ,
ਪਾ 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 ਸੁੱਕੇ ਪਾ
ਮਾਨਤ ਆ ਜਾ। ਉਹ ਮਾਨਤ, ਉਰੇ ਆ।
ਪਾ
ਪਾਵ
ਖਾਣ ਨੂੰ ਜੀ ਕਰਦਾ।
ਪੰਜਾਬ ਕਰੀ ਮੂੰਹ ਐਨੂੰ ਤੇ ਘੁਮਾਈ, ਨੰਨੂ ਐਨੂੰ ਮੂੰਹ ਘੁਮਾਈ।
ਆਈ ਨੂੰ ਘੁਮਾਵਾਂ।
ਪੰਜਾਬ ਹੈਲੋ
ਪਾਪ ਕੇ you hello.
Hello ਪਾਵ ਪਾਵ ਹੇ ਆ ਸਾਡਾ ਪੰਜਾਬ।
ਮੇਰੇ ਵੱਲ ਨਹੀਂ।
ਆ ਜਾ ਮੇਰੇ ਕੋਲੇ, ਆ ਜਾ ਆ ਜਾ ਆ ਜੇ ਵੀ।
ਹਾਏ ਹਾਂ ਹਾਏ ਹਾਂ ਤੂੰ ਰਹਿ ਗਿਆ, ਹੂੰ ਤੂੰ ਰਹਿ ਗਿਆ। ਹੂੰ ਲਓ ਵੀ ਬਾਪੂ ਦੀ ਪਵਾਈ ਹੈ ਜੱਫੀ ਪੈਪ ਨੂੰ, ਠੀਕ ਆ। ਤੇ ਮਿਸਤਰੀਆਂ ਦਾ ਅੱਜ ਹੈਗਾ ਲਾਸਟ ਦਿਨ ਆਪਣੇ ਘਰੇ, ਤੇ ਜਲਦੀ ਜਲਦੀ ਮਿਲ ਕੇ ਆ ਰਹੇ ਆ ਵਾਪਸ। ਸੋ ਘਰੇ ਕੰਮ ਨਿੱਕੇ ਨਿੱਕੇ ਆ, ਦੱਸ ਕੇ ਕਰਾਉਣ ਵਾਲੇ ਵੀ ਉਹ ਰਹਿ ਨਾ ਜਾਣ, ਠੀਕ ਆ। ਤੇ ਮਗਰੋਂ ਕਵੇਲਾ ਹੋ ਜਾਣਾ, ਟਾਈਮ ਹੋ ਗਿਆ ਪੌਣੇ ਤਿੰਨ ਦਾ, ਤੇ ਚਾਰ ਤਿੰਨ ਚਾਰ ਤਿੰਨ ਕੁ ਘੰਟੇ ਹੈਗੇ ਆ, ਤਿੰਨਾਂ ਘੰਟੇ ਸਾਰੇ ਕੰਮ ਦੱਸ ਕੇ ਕਰਵਾ ਲੈਣੇ ਆ। ਤੇ ਮਿਸਤਰੀਆਂ ਨੇ ਚਾਹ ਚੂਹ ਵੀ ਬਣਾਉਣੀ ਸੀ, ਫਿਰ ਜਲਦੀ ਜਲਦੀ ਵਾਪਸ ਮੁੜ ਚੱਲੇ ਅੱਜ। ਕਿੱਦਾਂ ਮਾਂ? ਮਾਂ ਕਿੱਧਰ ਗਈ? ਓ ਬੇਬੇ ਕੀ ਹਾਲ?
ਹਾਂ
ਆਵਾਜ਼ ਨਹੀਂ ਆਉਂਦੀ ਤੇਰੀ, ਸਰ ਗਈ?
ਠੀਕ ਹੈ, ਵਧੀਆ। ਹਾਂ।
ਠੀਕ ਆ। ਅੱਜ ਹੈਗਾ ਜੀ ਫਾਦਰਸ ਡੇ, ਠੀਕ ਆ। ਅੱਜ ਸਾਡੇ ਕਾਕੇ ਵਾਸਤੇ ਬੈਸਟ ਦਿਨ ਆ ਹਨਾ, ਕਿਉਂਕਿ ਕਹਿੰਦੇ ਨਾ ਕਿ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਬਹੁਤ ਆਉਂਦੇ ਆ, ਪਰ ਕਿਸੇ ਕਿਸੇ ਦੀ ਲਾਈਫ ਦੇ ਵਿੱਚ ਬਾਹਲੇ ਜ਼ਿਆਦਾ ਹੁੰਦੇ, ਜਿੱਦਾਂ ਕਿ ਆਹ ਤੇ ਛੋਟੀ ਜਿਹੀ ਗੁੜੀਆ ਦੇਖਦੇ ਇਹਦੀ ਲਾਈਫ 'ਚ ਬਹੁਤ ਜ਼ਿਆਦਾ ਆ, ਕਿਉਂਕਿ ਦੁਨੀਆ ਦੇ ਉੱਤੇ ਨਾ ਇਹਨਾਂ ਦੀ ਮੰਮਾ ਤੇ ਨਾ ਡੈਡੀ ਆ, ਠੀਕ ਆ। ਇਹ ਇਕੱਲੀ ਭੈਣ ਆ, ਇਕੱਲੀ ਬੱਚੀ ਸੀਗੀ, ਤੇ ਫਾਦਰ ਦੀ ਵੀ ਡੈਥ ਹੋ ਚੁੱਕੀ ਸੀ ਇਹਨਾਂ ਦੇ ਵੀ, ਤੇ ਨਾਨੀ ਕੋਲੇ ਰਹਿੰਦੀ ਸੀ ਇਹ, ਤੇ ਛੇ ਕੁ ਮਹੀਨੇ ਪਹਿਲਾਂ ਨਾਨੀ ਜੀ ਵੀ ਡੈਥ ਹੋ ਗਈ ਸੀਗੀ। ਸੋ ਕਾਕਾ ਸਾਡਾ ਇਕੱਲਾ ਰਹਿ ਗਿਆ ਸੀਗਾ ਨਾ। ਚਲੋ ਕੋਈ ਨਹੀਂ, ਅਸੀਂ ਵੀ ਨਾਲ ਆਏ ਹਾਂ ਤਾਂ ਸਾਡਾ ਬੱਚਾ ਇਹ, ਐ ਨਹੀਂ ਕੋਈ ਗੱਲ ਹੈਗੀ, ਪਰ ਉਹ ਗੱਲ ਕਰਦੇ ਆ ਕੁਦਰਤ ਜਦੋਂ ਕਰਦੀ ਹੈ ਕਰੋਪੀ ਬਹੁਤ ਕਰਦੀ ਹੈ ਹਨਾ। ਤੇ ਇਹ ਇਕੱਲੀ ਸਿਸਟਰ ਹੀ ਆ, ਇਕੱਲੀ ਭੈਣ ਹੀ ਆ, ਮਨਪ੍ਰੀਤ ਦੇ ਮਾਮਾ ਜੀ ਦੀ ਲੜਕੀ ਆ ਇਹ। ਹੁਣ ਇਹਦੀ ਪਰਵਰਿਸ਼ ਮਾਸੀ ਹੋਣੀ ਕਰਦੇ ਨੇ, ਮੰਮੀ ਹੋਣੀ ਕਰਦੇ ਨੇ, ਸਾਰੇ ਅਸੀਂ ਸਾਰੇ ਆ, ਐ ਨਹੀਂ ਗੱਲ ਹੈ, ਸਾਰੇ ਅਸੀਂ ਨਾਲ ਖੜੇ ਆ ਇਹਦੇ, ਚੱਕਰ ਹੀ ਕੋਈ ਨਹੀਂ ਆਪਾਂ ਹਨਾ, ਟੈਨਸ਼ਨ ਨਹੀਂ ਲੈਣੀ ਜੀ। ਤੇ ਕੱਲ੍ਹ ਜਾਣਾ ਫਿਰ। ਅੱਜ ਸਵੇਰੇ ਰੋ ਅੱਜ ਸਵੇਰੇ ਰੋਈ ਜਾਂਦਾ ਇਹ ਕਾਕਾ ਸਾਡਾ।
ਜਾਣਾ।
ਮੈਂ ਕਿਹਾ ਵੀ ਪਤਾ ਨਹੀਂ ਕਿਸੇ ਨੇ ਕਿਹਾ ਤਾਂ ਨਹੀਂ ਕੁਛ ਇਹਨੂੰ। ਮੈਂ ਪੁੱਛਿਆ ਮਨਪ੍ਰੀਤ ਨੂੰ ਪੁੱਛਿਆ, ਮੈਂ ਕਿਹਾ ਮਨਪ੍ਰੀਤ ਤੂੰ ਤਾਂ ਨਹੀਂ ਕੁਛ ਇਹਨੂੰ ਕਿਹਾ? ਕਹਿੰਦੀ ਵੀ ਮੈਂ ਤਾਂ ਕੁਛ ਨਹੀਂ ਕਿਹਾ। ਫਿਰ ਮੈਂ ਪੁੱਛਿਆ ਗੱਲ ਕੀ, ਕਹਿੰਦੀ ਅੱਜ ਫਾਦਰਸ ਡੇ ਆ ਤਾਂ ਮੈਂ ਰੋ ਰਹੀ ਹਾਂ, ਮੈਨੂੰ ਡੈਡੀ ਦੀ ਯਾਦ ਆ ਰਹੀ ਹੈ ਨਾ। ਸੋ ਹੋ ਜਾਂਦਾ ਇੱਦਾਂ ਦਾ ਨਾ। ਓਕੇ, ਕੱਲ੍ਹ ਫਿਰ ਤੂੰ ਜਾਣਾ ਪਿੰਡ ਨੂੰ ਹਨਾ, ਠੀਕ ਆ ਜੀ। ਲੱਗ ਗਿਆ ਇੱਥੇ ਆ ਕੇ? ਹੂੰ ਤੇ ਉੱਧਰ ਦੇਖੋ ਕੀ ਆ, ਆਹ ਵੇਖ ਕੀ ਰੱਖੀ ਜਾਂਦੀ ਆ?
ਕੱਪੜੇ ਸੀ ਇਹ।
ਲੈ ਹੋਰਾਂ ਨੂੰ ਹੋਰੀ ਦੀ, ਉਹਨੇ ਨੂੰ ਨਗੋਰੀ ਦੀ। ਹੂੰ ਪਏ ਆ। ਚਲੋ ਫਿਰ ਚੱਲੀਏ ਹੁਣ। ਬਈ ਉਹ ਕਹਿੰਦੀ ਛੇਤੀ ਕੱਟੋ ਤੇ ਮੈਂ ਫੋਨ ਦੇਖਣਾ, ਲੇਟ ਹੋਈ ਜਾਂਦੀ ਨਾ।
ਨਹੀਂ।
ਚੱਲ ਫਿਰ ਬਾਏ ਬਾਏ ਕਰਦੇ ਫਿਰ।
ਬਾਏ।
ਠੀਕ ਆ, ਫਿਰ ਅਗਲੀਆਂ ਛੁੱਟੀਆਂ ਜਾਏਂਗੇ ਪੱਕਾ ਸਾਡੇ ਕੋਲੇ?
ਆਉਂਗਾ।
ਜੀ ਲੱਗਿਆ? ਸਾਡੀ ਤਾਂ ਵੀ ਬਹੁਤ ਕਹਿੰਦੀ ਦੋਨਾਂ ਦੀ ਆਸ ਵਿੱਚ, ਐਵੇਂ ਕਹਿ ਦਈਏ ਅਸੀਂ ਦਾ ਅਸੀਂ ਦਸ ਮਿੰਟ ਇਕੱਠੇ ਨਹੀਂ ਬਹਿ ਸਕਦੇ। ਅਸੀਂ ਇੱਕ ਘਰੂੰਡ ਮੁੱਕੀ ਇੱਕ ਦੂਜੇ ਨਾਲ ਉਹਦੀ ਹੋ ਜਾਂਦੇ। ਸਹੀ ਹੈ ਨਾ? ਮੇਰੀ ਆਦਤ ਤਾਂ ਮੈਂ ਚੜਾਉਣੋਂ ਨਹੀਂ ਹਟਦਾ। ਇਹ ਫਿਰ ਜਦੋਂ ਜ਼ਬਾਨ ਤਾਂ ਮੇਰਾ ਜਿੱਦ ਨਹੀਂ ਸਕਦੀ, ਫਿਰ ਇਹ ਹੱਥੋਂ ਪਾਈ ਤੇ ਆ ਜਾਂਦੀ ਮੇਰੇ ਨਾਲ। ਆਵੇ ਨਹੁੰ ਕੱਟਣੇ ਆ, ਜੇ ਸੁੱਤੀ ਪਈ ਦੇ ਤੇ ਅੱਜ ਨਾ ਨਹੁੰ
ਦੇਖੋ ਮੇਰੇ ਨੋ।
ਦੇਖ, ਸੁੱਤੀ ਪਈ ਦੇ ਆਪਾਂ ਇਹਦੀਆਂ ਉਂਗਲਾਂ ਇੰਨੀਆਂ ਇੰਨੀਆਂ ਕੱਟ ਦੇਣੀਆਂ ਅੱਜ ਰਾਤ ਨੂੰ। ਹੋਰ ਨਹੁੰ ਤਾਂ ਤੂੰ ਕਟਾਉਂਦੀ ਨਹੀਂ।
ਮਸਾਂ ਤਾਂ ਮੈਂ ਵਧਾਏ ਆ।
ਜੇ ਹੁਣ ਤੇਰੇ ਇਕੱਲੇ ਨਹੁੰ ਕੱਟੇ, ਇਹ ਤੂੰ ਫੇਰ ਵਧਾ ਲੇਂਗੀ। ਇਹ ਮੈਂ ਉਂਗਲਾਂ ਮੂਹਰੋਂ ਪਰ ਕੱਟ ਦੇਣੀਆਂ ਮਾੜੀਆਂ ਮਾੜੀਆਂ ਤੇਰੀਆਂ,
ਆਉਂਗਾ। ਕੋਈ ਗੱਲ ਨਹੀਂ, ਫਿਰ ਤੁਹਾਡਾ ਆਪਾਂ ਤੁਹਾਡੀ ਆਪਾਂ ਜੀਭ ਕੱਟ ਦਿੰਨੇ ਆ, ਕੋਈ ਨਾ, ਫਿਰ ਕੀ ਆ।
ਤੇ ਮੇਰੇ vlog ਵਿੱਚ ਚੱਲਣਗੇ, ਜੀਭ ਕੱਟਤੀ ਤਾਂ।
ਕੋਈ ਗੱਲ ਨਹੀਂ, ਅੱਖਾਂ ਦੇ ਨਾਲ ਬਣਾਈ ਜਾਇਓ।
ਆਇਆ ਲੜਨਾ ਤਾਂ ਆ ਜਾ। ਨੌ ਨੌ ਕਾਹਤੋਂ ਮਾਰਦੀ ਹੁੰਦੀ ਆ? ਓਏ ਨੌ ਵੱਜਦੇ ਆ।
ਨਾ ਫਿਰ
ਆਏਂ ਲੜਾਈ ਹੁੰਦੀ ਆ। ਉੱਥੇ ਵੀ ਲੜੀ ਹੋਈ ਗਈ ਮੇਰੇ ਨਾਲ ਇਹ।
ਫਿਰ ਤੁਸੀਂ ਮੈਨੂੰ ਨਾ ਛੇੜਦੇ ਫਿਰ ਉੱਥੇ।
ਹੁਣ ਹੱਸਣਾ ਕਿਹੜਾ, ਮੈਂ ਹੱਸਦਾ ਰਹਿਣਾ, ਮੈਂ ਹੱਸਦਾ ਮਾੜਾ ਜਿਹਾ, ਇਹ ਲੜ ਪੈਂਦੀ, ਤੂੰ ਮੈਨੂੰ ਵੇਖ ਕੇ ਹੱਸਦਾ ਕਹੂੰਗੀ।
ਫਿਰ ਤੁਸੀਂ ਮੈਨੂੰ ਸਿੰਦਰ ਕਾਹਤੋਂ ਕਹਿੰਦੇ ਹੋ?
ਹੂੰ ਮੈਂ ਤਾਂ ਕਿਹਾ ਹੀ ਨਹੀਂਗਾ।
ਹਾਂ, ਕਿਉਂ ਨਹੀਂ ਕਿਹਾ?
ਚਲੋ ਫਿਰ ਮਨਪ੍ਰੀਤ ਨੂੰ ਮਿਲਾਉਣੇ ਆ ਤੁਹਾਨੂੰ, ਫਿਰ ਆਪਾਂ ਐਂਡ ਕਰਦੇ vlog ਨੂੰ। ਹਾਂਜੀ ਦੋਸਤੋ, ਪਹੁੰਚ ਗਿਆ ਘਰੇ ਤੇ ਮਨਪ੍ਰੀਤ ਗਰਮੀ ਦੇ ਨਾਲ ਤਾਂ ਕਈ ਕਮਲਾ ਲਾਗੇ ਚੱਕਰ ਆਉਣ, ਇਹਦਾ ਮਹਾਂ ਘਰੇ ਆਈ ਹੈ। ਠੀਕ ਆ, ਅੱਜ ਸਵਾਰੀਆਂ ਜ਼ਿਆਦਾ ਸੀਗੀਆਂ ਤੇ ਬਾਪੂ ਇੱਕ ਪੈਪ ਦਾ ਟੋਟਾ ਲੈਣਾ ਸੀਗਾ ਮਗਰਲੇ ਪਾਸੇ, ਆਪਾਂ ਥੋੜ੍ਹਾ ਜਿਹਾ ਹੁਣ ਥਾਂ ਬਣਾਉਣਾ ਤੇ ਪੈਪ ਥੋੜ੍ਹਾ ਜਿਹਾ ਉੱਤੇ ਜਿਹੜਾ ਆਪਣਾ ਘਰ ਦਾ ਪਾਣੀ ਨਿਕਲਦਾ ਉਹ ਥੋੜ੍ਹਾ ਜਿਹਾ ਘੱਟ ਗਿਆ ਸੀ, ਹੁਣ ਉੱਥੇ ਮਿੱਟੀ ਪਾ ਕੇ ਆਪਾਂ ਚੌਰਸ ਕਰ ਦੇਣਾ। ਹਾਂ, ਗਲ ਫੜਿਆ, ਗਲ ਕੁੱਟੀ ਦਾ।
ਘਬਰਾਹਟ ਹੋ ਜਾਂਦੀ
ਹਾਂ ਠੀਕ ਆ, ਤੇ ਅੱਜ ਵਾਲੇ vlog ਦੀ ਕਰਿਓ ਹਾਜ਼ਰੀ ਪ੍ਰਵਾਨ। ਇੰਨੀ ਕੁ ਗਰਮੀ ਹੈਗੀ ਜ਼ਿਆਦੇ ਤੇ ਬਚੋ ਜਿੰਨਾ ਬਚਿਆ ਜਾਂਦਾ, ਬਹੁਤ ਜ਼ਿਆਦਾ ਟੈਂਪਰੇਚਰ ਹਾਈ ਹੋਇਆ ਪਿਆ। ਠੀਕ ਹੈ, ਤੇ ਫਿਰ ਕੱਲ੍ਹ ਅਗਲੇ vlog 'ਚ ਮਿਲਦੇ ਹਾਂ ਆਪਾਂ, ਤਦ ਤੱਕ ਲਈ ਸਾਰਿਆਂ ਨੂੰ। ਇਹਦੀ ਚੜ੍ਹਾਈ ਦੇਖੋ ਵੀ ਸਵੇਰ ਵਾਲੀ ਹੈਗੀ ਆ, ਆਏ ਆ ਕਿ
ਨਹੀਂ, ਚੜਾਈ ਤਾਂ ਸਵੇਰ ਵਾਲੀ ਹੋਈ ਆ, ਵੈਸੇ ਹੀ ਮੈਨੂੰ ਘਬਰਾਹਟ ਬਹੁਤ ਜ਼ਿਆਦਾ ਹੋਈ ਜਾਂਦੀ ਆ।
ਹੂੰ ਇਹ
ਤੇ ਇੱਕ ਮੈਨੂੰ ਆਏ ਮੈਂ ਪੈਕਿੰਗ ਕਰਨੀ ਆ, ਕੰਮ ਵਾਲੇ ਕਰਨੇ, ਮੈਂ ਸਵੇਰੇ ਜਾਣਾ ਚੀਤੇ। ਸੋ ਫਿਰ ਮੈਂ ਥੋੜੇ ਪੰਦਰਾਂ ਦਿਨ ਮੈਂ ਇਹਨਾਂ ਨੂੰ ਕਹਿ ਕੇ ਚੱਲੀ ਮੈਂ
ਹੂੰ ਸੌ ਪੰਦਰਾਂ ਦਿਨ vlog ਫੇਰ ਬੰਦ ਰਹਿਣਗੇ ਆਪਣੇ, ਠੀਕ ਆ। ਹੈਂ
ਕਿਸੇ ਨੇ ਡਿਸਟਰਬ ਨਹੀਂ ਕਰਨਾ, ਕਿਸੇ ਨੇ ਕੁਛ ਨਹੀਂ ਕਹਿਣਾ, ਆਪਾਂ ਨਹੀਂ ਹੁੰਦੇ ਹੁਣ ਪੰਦਰਾਂ।
ਇਹ ਹੁਣ ਚੱਲਣੀ ਲੇਟ ਹੁਣ ਸਾਰਿਆਂ ਤੋਂ, ਹੁਣ ਆਪਾਂ ਫੋਨ ਹੀ ਨਹੀਂ ਲਾਉਣਾ ਇਹਨੂੰ ਪੰਦਰਾਂ ਦਿਨ।
ਜੇ ਤੁਹਾਡਾ ਫੋਨ ਆ ਗਿਆ ਨਾ ਤਾਂ ਦੇਖ ਲਿਓ, ਮੈਨੂੰ ਫੋਨ ਨਹੀਂ ਆਉਣਾ ਚਾਹੀਦਾ ਤੁਹਾਡਾ।
ਠੀਕ ਹੈ। ਹਾਂ, ਕੱਲ ਨੂੰ ਅੱਜ ਭੈਣ ਨੂੰ ਮਿਲ ਕੇ ਆ, ਕੱਲ ਨੂੰ ਇਹਨੂੰ ਛੱਡ ਕੇ ਆਉਣਾ ਹੁਣ, ਤੇ ਕੱਲ ਨੂੰ ਹੀ ਪੱਥਰ ਵਾਲਿਆਂ ਨੇ ਆ ਜਾਣਾ ਲਾਉਣ ਵਾਲਿਆਂ ਨੇ ਅੱਜ।
ਕੱਲ ਨੂੰ ਦੋ ਤਿੰਨ ਕੋਰੀਅਰ ਕਰਕੇ ਜਾਣੇ ਆ ਮੈਂ।
ਅੱਛਾ,
ਮੈਨੂੰ ਤਾਂ ਟੈਨਸ਼ਨ ਹੋਈ ਪਈ ਮੈਂ ਕਿੱਧਰ ਕਿੱਧਰ ਕਰਾਂ।
ਅੱਜ ਇਕੱਠੇ ਕਰਕੇ ਰੱਖ ਲਾ ਜਿਹੜੇ ਕੱਲ ਨੂੰ ਕੋਰੀਅਰ ਕਰਨੇ ਆ, ਕੱਲ ਨੂੰ ਨਾ ਤੈਨੂੰ ਕਰਨਾ ਪਵੇ, ਹੁਣ ਫਿਰ ਚੇਤਾ ਵੀ ਭੁੱਲ ਜਾਂਦਾ ਮੌਕੇ ਤੇ, ਠੀਕ ਆ ਨਾ?
ਚਲੋ ਮੈਂ
ਪੰਦਰਾਂ ਦਿਨ ਦਾ ਕੰਮ ਯਾਨੀ ਕਿ ਅੱਜ ਅੱਜ ਕਰਕੇ ਜਾਣਾ।
ਕਰ ਨਹੀਂ ਫਿਰ
ਤੇ ਜਿਹੜੇ ਨਵੇਂ ਆਰਡਰ ਆ ਗਏ ਉਹ ਲਓ ਵੀ ਸਾਰੇ ਜਾਣੇ ਤੁਸੀਂ ਆਰਡਰ ਨੋਟ ਕਰਾਈ ਚੱਲਿਓ, ਕੋਈ ਚੱਕਰ ਨਹੀਂ, ਕੰਮ ਸਾਰਿਆਂ ਦਾ ਕਰਾਂਗੇ, ਪਰ ਛੁੱਟੀਆਂ ਵੀ ਜ਼ਰੂਰੀ ਆ ਹਨਾ। ਜੂਨ ਦੀਆਂ ਛੁੱਟੀਆਂ 'ਚ ਮਾੜੀ ਮੋਟੀ ਜੂਨ ਮੇਰੀ ਵੀ ਸੁਧਰੇ ਤੇ ਮਾੜਾ ਜਿਹਾ ਪੇਕੇ ਜਾਵੇ ਇਹ, ਮੇਰੀ ਥੋੜ੍ਹੀ ਜੂਨ ਸੁਧਰੇ,
ਤਾਂ ਗਰਮੀ ਨਹੀਂ ਮੇਰੀ ਜ਼ਰੂਰ ਸੁਧਰ ਜੂਗੀ।
ਤਾਂ ਦੋਨਾਂ ਹੀ ਸੁਧਰੀ, ਤੈਨੂੰ ਵੀ ਥੋੜ੍ਹਾ ਸਾਹ ਆ ਜਾਊਗਾ ਹਨਾ, ਕਿ ਕੋਈ ਵੀ ਕੰਮ ਜਲਦੀ ਭੱਜ ਭੱਜ ਕੇ ਭੱਜ ਭੱਜ ਕੇ ਕਰਨਾ ਹਨਾ, ਚਾਹੇ ਕੋਈ ਸੂਟਾਂ ਦਾ ਆ ਗਿਆ, ਚਾਹੇ ਫਿਰ ਉੱਧਰੋਂ ਘਰ ਦਾ ਵੀ ਕਰਨਾ, ਸੂਟਾਂ ਦਾ ਵੀ ਕਰਨਾ, ਉੱਧਰੋਂ ਗਰਮੀ ਇੰਨੀ ਜ਼ਿਆਦਾ, ਐਸ਼ ਨੂੰ ਵੀ ਸਾਂਭਣਾ, ਜ਼ਿੰਮੇਵਾਰੀ ਬਹੁਤ ਹੋ ਜਾਂਦੀ ਹੈ, ਥੋੜ੍ਹੀ ਛੁੱਟੀ ਵੀ ਚਾਹੀਦੀ ਆ। ਸੋ ਮਨਪ੍ਰੀਤ ਛੁੱਟੀ ਲੈ ਰਹੀ ਹੈ ਪੰਦਰਾਂ ਦਿਨਾਂ ਦੀ, ਠੀਕ ਆ, ਤੇ ਤੁਸੀਂ ਵੀ ਛੁੱਟੀਆਂ ਛਾਟੀਆਂ ਕੱਟੇ ਆਓ, ਪੰਦਰਾਂ ਦਿਨਾਂ ਬਾਅਦ ਮਿਲਾਂਗੇ।
ਨਾ ਨਾ, ਹੁਣ ਤਾਂ ਛੁੱਟੀਆਂ ਲੈ ਕੇ ਆਪਾਂ ਚੱਲੇ ਬਸ। ਹੁਣ ਆਪਾਂ ਨੂੰ ਨਹੀਂ ਤੁਸੀਂ ਬੁਲਾਉਣਾ ਹੈਗਾ ਪੰਦਰਾਂ ਦਿਨਾਂ ਤੋਂ ਪਹਿਲਾਂ।
ਮੈਂ ਕਿਹਾ ਮੈਂ ਤੈਨੂੰ ਬਲੌਕ ਲਿਸਟ 'ਚ ਪਾ ਦੇਣਾ, ਮੇਰਾ ਫੋਨ ਨੇ ਤੈਨੂੰ ਉਹ ਪੰਦਰਾਂ ਦਿਨ ਐ ਓਏ, ਸਹੀ ਹੈ ਨਾ?
ਠੀਕ ਸਹੀ ਆ।
ਪੱਕੀ ਗੱਲ ਆ? ਲੱਗ ਜੂ ਜੀ ਉਦੋਂ ਲੱਗ ਜਾਣਾ
ਮੇਰਾ ਵਾਧੂ। ਹਾਂ, ਅਸੀਂ ਤਾਂ ਉੱਥੇ ਇਕੱਠੇ ਹੋਣਾ, ਮਾਸੀ ਹੁਣਾਂ ਨੇ, ਜੋਤੀ, ਸਾਰੇ ਅਸੀਂ ਆ ਜਾਂਗੇ।
ਤੇ ਜੀ। ਹਾਂ, ਮੇਰਾ ਕੀ ਬਣੂ ਅਗਰੋਂ, ਗਰੀਬ ਦਾ ਵੀ ਸੋਚਣਾ ਹੈ।
ਹਾਂ, ਪੂਰਾ ਇੰਜੋਏ। ਨਾ ਤੁਸੀਂ ਸੌਖੇ ਹੋਣਾ, ਪੰਦਰਾਂ ਦਿਨ ਸੌਖੇ।
ਮਤਲਬ ਮਜ਼ਾਕ ਕਰਦਾ ਹੁਣ, ਹੱਸ ਖੇਡ ਹੱਸਣਾ ਖੇਡਣਾ ਵੀ ਹੁੰਦਾ ਨਾ ਬਈ, ਸਹੀ ਹੈ ਨਾ?
ਠੀਕ।
ਕਦੇ ਤਾਂ ਪੇਕੇ ਜਾ ਨਹੀਂ ਬੇਗਮ, ਆਵੇ ਸੁੱਖ ਦਾ ਸਾਹ ਨਹੀਂ ਬੇਗਮ।
ਫੋਨ ਲਾ ਕੇ ਫਿਰ ਆਪ ਹੀ ਕਹਿੰਦੇ ਮੇਰਾ ਜੀਅ ਨੀ ਲੱਗਦਾ, ਮੈਨੂੰ ਔੜਦੀ ਨੀ, ਮੈਂ ਕੰਮ ਕੀ ਕਰਾਂ, ਕੀ ਕਰਾਂ, ਕੋਈ ਕੰਮ ਹੀ ਨਹੀਂ।
ਮਗਰੋਂ ਪਤਾ ਕੀ ਹੁੰਦਾ ਕਿ ਵਿਹਲੇ ਹੋਏ ਤੇ ਨਾ ਹੀ ਕੋਈ ਕੰਮ ਹੁੰਦਾ ਤੇ ਨਾ ਹੀ ਵਿਹਲੇ ਹੁੰਦੇ ਆ। ਇਹ ਕਿਹਦੀ ਕਿਹਦੇ ਨਾਲ ਹੁੰਦਾ ਕਮੈਂਟ ਜ਼ਰੂਰ ਕਰਿਓ, ਠੀਕ ਆ? ਤੇ ਕੱਲ ਅਗਲੇ vlog 'ਚ ਮਿਲਦੇ ਆ ਫਿਰ, ਅੱਜ ਵਾਲੇ vlog ਦੀ ਕਰੋ ਹਾਜ਼ਰੀ ਇੰਨੀ ਕੁ ਪ੍ਰਵਾਨ। ਜਿਹੜੇ ਫਸਟ ਟਾਈਮ ਦੇਖ ਰਹੇ ਸਬਸਕ੍ਰਾਈਬ ਕਰ ਦਿਓ, ਠੀਕ ਆ?
ਬਾਏ ਬਾਏ।
ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਡੇ vlog ਕਿੱਦਾਂ ਲੱਗਦੇ ਆ। ਫਿਰ ਤੁਹਾਡੇ ਲਈ ਆਪਾਂ ਲੈ ਕੇ ਆਵਾਂਗੇ ਮਨਪ੍ਰੀਤ ਨੂੰ ਪਿੰਡ ਜਾ ਕੇ ਮੁੜ ਆਉਣ ਤੇ ਫਿਰ ਆਪਾਂ ਨਿੱਕੇ ਨਿੱਕੇ ਐਪੀਸੋਡ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ ਫਨੀ ਜੇ, ਠੀਕ ਆ? ਫਿਰ vlog ਬੰਦ ਕਰ ਦਿੰਦੇ, ਫਿਰ ਆਪਾਂ ਐਪੀਸੋਡ ਸ਼ੁਰੂ ਕਰਾਂਗੇ ਤੁਹਾਡੇ ਵਾਸਤੇ। ਕਮੈਂਟ ਕਰ ਦਿਓ ਵੀ ਤੁਸੀਂ ਚਾਹੁੰਦੇ ਹੋ, ਓਕੇ ਕਰਨਾ ਟਰਾਈ ਕਰਾਂ, ਬਾਕੀ ਵੇਖੀ ਜਾਊ। ਓਕੇ,
ਦੇਖ ਲੈਂਦੇ ਆ। ਓਕੇ ਬਾਏ।
ਚੱਲ ਪੀ ਲਾ ਪਾਣੀ ਪੂਣੀ, ਦੌਰਾ ਨਾ ਪੈ ਜੇ ਤੈਨੂੰ।
ਤੁਸੀਂ ਪਿਓ ਬਸ।
ਠੀਕ ਹੈ, ਤੇ ਮੈਂ ਮੈਂ ਕਿਹੜਾ ਹਜੇ ਪੀਤਾ, ਤੇਰੇ ਨਾਲ ਹੀ ਮੈਂ ਆਇਆ, ਤੇ ਉਹਨਾਂ ਮੂਹਰੇ ਸੀਟ ਤੇ ਮੈਂ ਬੈਠਾ ਸੀ, ਮੇਰੀ ਸਪੀਡ ਤੇਰੇ ਨਾਲੋਂ ਜ਼ਿਆਦਾ ਸੀਗੀ ਆਉਂਦੀ ਦੀ ਗੱਡੀ 'ਚ। ਠੀਕ ਆ ਫਿਰ ਦੋਸਤੋ, ਓਕੇ।
ਠੀਕ ਹੈ ਜੀ।